ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਆਮ ਆਦਮੀ ਪਾਰਟੀ ਦੇ ਮੌਜੂਦਾ ਸੰਸਦ ਤੇ ਮੌਜੂਦਾ ਵਿਧਾਇਕ, ਯਾਨੀ ਕਿ ਆਮ ਆਦਮੀ ਪਾਰਟੀ ਦੇ ਦੋ ਨੁਮਾਇੰਦਿਆਂ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਗਿਆ ਹੈ। ਜਲੰਧਰ ਤੋਂ ਮੌਜੂਦਾ ਸੰਸਦ ਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਤੇ ਜਲੰਧਰ ਤੋਂ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਭਾਜਪਾ ਦੇ ਵਿੱਚ ਜਾ ਵੜੇ ਨੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਲਗਾਤਾਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ, ਪੰਜਾਬ ਭਰ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸਨ ਕਿ ਜਲੰਧਰ ਤੋਂ ਮੌਜੂਦਾ ਸੰਸਦ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜਲਦ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਸ਼ੀਤਲ ਅੰਗੁਰਾਲ ਵੱਲੋਂ ਜੋ ਧਮਾਕਾ ਕੀਤਾ ਗਿਆ, ਇਸ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ, ਕਿਉਂਕਿ ਜੇਕਰ ਚਰਚਾਵਾਂ ਛਿੜ ਰਹੀਆਂ ਸਨ ਤਾਂ ਸਿਰਫ ਤੇ ਸਿਰਫ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਛਿੜ ਰਹੀਆਂ ਸਨ। ਫੋਨ ਲਾਈਨ ਤੇ ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਲੇਖਕ ਦੀਪਕ ਅਗਨੀਹੋਤਰੀ ਜੀ ਜੁੜ ਚੁੱਕੇ ਨੇ। ਦੀਪਕ ਜੀ, ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਦੀ ਸਿਆਸਤ ਨੂੰ? ਬੀਤੇ ਕੱਲ ਰਵਨੀਤ ਸਿੰਘ ਬਿੱਟੂ ਭਾਜਪਾ 'ਚ ਜਾਂਦੇ ਨੇ ਤੇ ਅੱਜ ਸ਼ੀਤਲ ਅੰਗੁਰਾਲ ਤੇ ਜਲੰਧਰ ਤੋਂ ਮੌਜੂਦਾ ਸੰਸਦ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਚਲੇ ਜਾਂਦੇ ਨੇ।
ਚੇਤਨ ਜੀ, ਇੱਕ ਦਿਨ ਤੁਸੀਂ ਪੋਸਟ ਪਾਈ ਸੀ, ਉਹ ਪੋਸਟ ਜਿਹੜੀ ਇਹ ਅੱਜ ਸਾਰਥਕ ਹੋ ਗਈ ਹੈ।
ਸਾਰਥਕ ਹੋ ਗਈ।
ਬਿਲਕੁਲ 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 ਸਹੀ ਹੈਗਾ ਆ। ਇਹ ਕਿਆਸਾਈਆਂ ਲੱਗ ਰਹੀਆਂ ਸਰ, ਪਰ ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਇਸ ਕਿਆਸਾਈਆਂ ਤੋਂ ਜਾਂ ਅਫਵਾਹਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਖੁਦ ਐਕਟਿਵ ਹੋ ਗਏ ਸੀ ਇਹਨਾਂ ਨੂੰ ਮਨਾਉਣ ਲਈ, ਪਰ ਇਹਨਾਂ ਦਾ ਜਾਣਾ ਅਟਲ ਹੋ ਗਿਆ ਸੀ ਜਦੋਂ ਇਹ ਬਾਹਰ ਆਪਣੇ ਆਸ਼ਰਮ ਦੇ ਵਿੱਚ ਤੇ ਅਯੁੱਧਿਆ ਗੇੜਾ ਲਗਾ ਕੇ ਆਇਆ, ਉਸੇ ਵੇਲੇ ਹੀ ਕਨਫਰਮ ਹੋ ਗਿਆ ਸੀਗਾ ਤੇ ਇਹਨਾਂ ਨੇ ਬੀਜੇਪੀ ਦੇ ਵਿੱਚ ਜਾਣਾ ਹੀ ਜਾਣਾ।
ਜੀ ਦੀਪਕ ਜੀ, ਇਸ ਤੋਂ ਪਹਿਲਾਂ ਜਦੋਂ ਰਾਮ ਮੰਦਿਰ ਦੇ ਦਰਸ਼ਨਾਂ ਨੂੰ ਜਾਂਦੇ ਨੇ ਤਾਂ ਯੂਪੀ ਦੇ ਵਿੱਚ ਜਾਂਦੇ ਨੇ, ਗੁਰੂ ਰਵਿਦਾਸ ਮਹਾਰਾਜ ਦੀ ਜਨਮ ਧਰਤੀ ਤੇ ਜਾਂਦੇ ਨੇ, ਤਾਂ ਉਸ ਵਕਤ ਕਿਹਾ ਜਾ ਰਿਹਾ ਸੀ ਕਿ ਅੱਜ ਸ਼ਾਮ ਤੱਕ ਜਿਹੜੀ ਸੁਸ਼ੀਲ ਕੁਮਾਰ ਰਿੰਕੂ ਦੀ ਫੋਟੋ ਆ ਸਕਦੀ ਹੈ ਜੇਪੀ ਨੱਡਾ ਦੇ ਨਾਲ, ਪਰੰਤੂ ਉਸ ਵਕਤ ਤਾਂ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਵੀ ਬਿਆਨ ਦੇ ਦਿੱਤਾ ਗਿਆ ਸੀ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ, ਪਰੰਤੂ ਅੱਜ ਸੱਚੇ ਸਿਪਾਹੀ ਨੇ ਜੋ ਕੁਝ ਕਰ ਦਿੱਤਾ ਹੈ, ਲੋਕਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ। ਤੇ ਸਭ ਤੋਂ ਵੱਡੀ ਗੱਲ, ਸ਼ੀਤਲ ਅੰਗੁਰਾਲ ਵੱਲੋਂ ਜੋ ਕਦਮ ਚੁੱਕਿਆ ਗਿਆ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਰਾਜਨੀਤੀ ਦੇ ਵਿੱਚ ਚੇਤਨ ਜੀ ਸੱਚਾ ਸਿਪਾਹੀ ਕੋਈ ਵੀ ਨਹੀਂ ਹੈਗਾ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਤਾਜ਼ੀ ਉਦਾਹਰਣ ਹੈਗੀ ਆ। ਰਾਜਨੀਤੀ ਦਾ ਜਿਹੜਾ ਸੱਚਾ ਸਿਪਾਹੀ ਉਹ ਪੋਲੀਟੀਸ਼ੀਅਨਾਂ ਦੇ ਮੁੱਖ ਰਾਹੀਂ ਜਿਹੜਾ ਚੰਗਾ ਨਹੀਂ ਲੱਗਦਾ ਹੈਗਾ ਆ। ਪਰ ਬੀਜੇਪੀ ਜਿਹੜੀ ਹੈ ਉਸ ਨੂੰ ਜਿਹੜੇ ਇਹ ਲੀਡਰਸ ਹੈਗੇ ਆ, ਕੇਂਦਰੀ ਲਾਲਚ ਦੇ ਤਹਿਤ ਇਹ ਜਿਹੜਾ ਪੱਲਾ ਉਹ ਬੀਜੇਪੀ ਦਾ ਫੜ ਰਹੇ ਆ। ਕੱਲ ਜਿਸ ਤਰ੍ਹਾਂ ਰਵਨੀਤ ਬਿੱਟੂ ਜੀ ਵੀ ਕਹਿ ਰਹੇ ਸੀ ਕਿ ਜੇ ਸੱਤਾ 'ਚ ਹੈ ਨਹੀਂ ਤਾਂ ਡਿਵੈਲਪਮੈਂਟ ਨਹੀਂ ਕੀਤੀ ਜਾ ਸਕਦੀ, ਡਿਵੈਲਪਮੈਂਟ ਨਹੀਂ ਹੁੰਦੀ ਤਾਂ ਲੋਕ ਤੰਗ ਕਰਦੇ ਆ। ਇਹ ਸਾਰਾ ਉਹੀ ਫੰਡਾ ਆ ਜਿਹੜਾ ਇਹਨਾਂ ਨੂੰ ਖਿੱਚ ਕੇ ਬੀਜੇਪੀ ਵੱਲ ਲੈ ਕੇ ਜਾ ਰਿਹਾ।
ਜੀ ਦੀਪਕ ਜੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਲੈ ਕੇ ਬਹੁਤ ਸਾਰੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਵੀ ਜਲਦ ਹੁਣ ਭਾਜਪਾ ਦਾ ਪੱਲਾ ਫੜ ਸਕਦੇ ਨੇ। ਕੋਈ ਹੈ ਇਸ ਤਰ੍ਹਾਂ ਦਾ ਧਿਆਨ ਦੇ ਵਿੱਚ ਮੈਟਰ ਅਜੇ ਤੱਕ?
ਚੰਨੀ ਇਹ ਵੀ ਪਹਿਲਾਂ ਆਈ ਸੀ, ਬੜਾ ਡੂੰਘਾ ਇਹ ਆਇਆ ਸੀ ਵੀ ਆ ਰਿਹਾ ਹੈ। ਉਸ ਵੇਲੇ ਇਹ ਸੀਗਾ ਚੰਨੀ ਜੀ ਜਿਹੜੇ ਆ ਉਹ ਜਲੰਧਰੋਂ ਲੜਨਗੇ ਤੇ ਰਿੰਕੂ ਜੀ HOSHIARPUR ਤੋਂ ਚੋਣ ਲੜਨਗੇ। ਪਰ ਇੱਕ ਬਾਗੀ ਧੜਾ ਆ ਕਾਂਗਰਸ ਦਾ, ਜਿਹੜਾ ਤੁਸੀਂ ਦੇਖਿਆ ਹੋਣਾ, ਜਿਹੜਾ ਰਾਹੁਲ ਗਾਂਧੀ ਦਾ ਨੇਤਰਤਵ ਪਸੰਦ ਨਹੀਂ ਕਰਕੇ ਉਹ 20 ਜਾਂ 21 ਸੀਗੇ, ਉਹਨਾਂ ਦੇ ਵਿੱਚੋਂ ਮਨੀਸ਼ ਤਿਵਾੜੀ ਜੀ ਵੀ ਬੜੇ ਪ੍ਰਮੁੱਖ ਸੀਗੇ, ਉਹਨਾਂ ਦੀਆਂ ਵੀ ਚਰਚਾਵਾਂ ਚੱਲਦੀਆਂ ਰਹੀਆਂ ਸਨ।
ਉਹਨਾਂ ਦੇ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਵੀ ਭਾਜਪਾ ਦੇ ਵਿੱਚ ਜਾ ਸਕਦੇ ਨੇ ਜੀ।
ਬਿਲਕੁਲ, ਇਸ ਕਰਕੇ ਜਿਹੜੀਆਂ ਕਿਆਸਾਈਆਂ ਆ, ਇਹ ਕਾਂਗਰਸ ਜਿਹੜੀ ਆ ਇਹ ਕਨਵਰਟ ਹੋ ਰਹੀ ਆ ਬੀਜੇਪੀ ਦੇ ਵਿੱਚ।
ਜੀ ਦੀਪਕ ਜੀ, ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਗੱਲ ਕਰੀਏ, ਪਾਰਟੀ ਨੇ ਇੱਕ ਵੱਡਾ ਮਾਨ ਸਨਮਾਨ ਦਿੱਤਾ ਹੈ, ਸੰਸਦ ਚੁਣੇ ਜਾਂਦੇ ਨੇ, 50,000 ਦੀ ਵਧੇਰੇ ਤੋਂ ਲੀਡ ਦੇ ਨਾਲ ਜਿੱਤਦੇ ਨੇ, ਪਾਰਟੀ ਵੱਲੋਂ ਦੁਬਾਰਾ ਚੋਣ ਨੁਮਾਇੰਦਾ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ, ਲੋਕ ਸਭਾ ਟਿਕਟ ਲਈ ਦਾਅਵੇਦਾਰੀ ਦੇ ਉਮੀਦਵਾਰੀ ਪੇਸ਼ ਉਹਨਾਂ ਨੂੰ ਦਿੱਤੀ ਜਾਂਦੀ ਹੈ। ਅਜਿਹੇ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦਾ ਇਸ ਤਰ੍ਹਾਂ ਵੱਡਾ ਕਦਮ ਚੁੱਕਣਾ ਹੈ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਸਿਆਸਤ ਦਾ ਮਿਆਰ ਆ ਜਿਹੜਾ ਉਹ ਹੇਠਾਂ ਵੱਲ ਨੂੰ ਜਾ ਰਿਹਾ ਜੀ।
ਸਿਆਸਤ ਦਾ ਮਿਆਰ ਮੈਂ ਤੇ ਪਹਿਲੇ ਹੀ ਤੁਹਾਨੂੰ ਦੱਸਿਆ ਚੇਤਨ ਜੀ, ਪਹਿਲੇ ਤੁਹਾਡੇ ਪ੍ਰਸ਼ਨ ਦੇ ਉੱਤਰ 'ਚ ਵੀ ਇਹੀ ਕਿਹਾ ਸੀਗਾ ਤੇ ਸੇਵਾ ਭਾਵਨਾ ਕੋਈ ਨਹੀਂ ਹੈਗੀ ਇਹਨਾਂ ਦੇ ਵਿੱਚ। ਇਹ ਸਿਰਫ ਇਹ ਦੇਖਦੇ ਆ ਵੀ ਅਸੀਂ ਸੱਤਾ 'ਚ ਹਰ ਵੇਲੇ ਕਿਸ ਤਰ੍ਹਾਂ ਰਹਿ ਸਕਦੇ ਆ। ਸੱਤਾ 'ਚ ਰਹੂਗੇ, ਲੋਕਾਂ ਨੂੰ ਡਰਾਊਗੇ, ਲੋਕਾਂ ਤੇ ਕੰਮ ਦੇ ਬਹਾਨੇ ਆਪਣੇ ਨਾਲ ਜੋੜ ਕੇ ਰੱਖੂਗੇ। ਇਹਨਾਂ ਨੂੰ ਦਰਬਾਰ ਹੀ ਅੱਛੇ ਲੱਗਦੇ ਆ, ਸੁੰਨਾ ਸੁੰਨਾ ਜਿਹੜਾ ਆ ਆਪਣਾ ਵਿਹੜਾ ਚੰਗਾ ਨਹੀਂ ਲੱਗਦਾ ਪੋਲੀਟੀਸ਼ੀਅਨ ਨੂੰ, ਇਸੇ ਕਰਕੇ ਇਹ ਪੱਤਰਾ ਪਾਚ ਕੇ ਦੂਜੀਆਂ ਪਾਰਟੀਆਂ 'ਚ ਚਲੇ ਜਾਂਦੇ ਆ।
ਜੀ ਦੀਪਕ ਜੀ, ਆਖਰੀ ਸਵਾਲ ਹੈ ਕਿ ਆਪਾਂ ਕਹਿ ਸਕਦੇ ਹਾਂ ਕਿ ਰੁੱਤ ਜਿਹੜੀ ਦਲ ਬਦਲੂਆਂ ਦੀ ਹੈ, ਪਤਝੜ ਦਾ ਮੌਸਮ ਹੈ ਨਹੀਂ, ਪਰ ਪਤਝੜ ਆਵੇ ਸਿਖਰਾਂ ਤੇ ਇਸ ਵਕਤ ਸਿਆਸਤ ਦੇ ਵਿੱਚ?
ਦੇਖੋ ਜੀ, ਇਹਨੂੰ ਪੱਤਝੜ ਨਾ ਕਹੋ, ਇਹਨੂੰ ਨਾ ਬਰਸਾਤ ਕਹੋ, ਬਰਸਾਤ ਕਹੋ।
ਬਰਸਾਤ।
ਪੱਤਝੜ ਤਾਂ ਪੱਤੇ ਝੜਦੇ ਹੁੰਦੇ, ਤੇ ਬਰਸਾਤ ਹੋ ਰਹੀ ਦਲ ਬਦਲੂਆਂ ਦੀ।
ਜੀ ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you sir.
ਸੋ ਇਹ ਸਨ ਉੱਘੇ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਹੋਇਆ। ਜਲੰਧਰ ਤੋਂ ਲੋਕ ਸਭਾ ਸੰਸਦ ਤੇ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਤੋਂ ਹੀ ਚੋਣ ਮੈਦਾਨ ਦੇ ਵਿੱਚ ਉਤਾਰੇ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੂੰ ਲੈ ਕੇ ਲਗਾਤਾਰ ਅਟਕਲਾਂ ਲਗਾਈਆਂ ਜਾ ਰਹੀਆਂ ਸਨ ਕਿ ਲਗਾਤਾਰ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਤਾਂ ਜਦੋਂ ਚਰਚਾਵਾਂ ਸਿਖਰਾਂ ਤੇ ਹੁੰਦੀਆਂ ਨੇ ਤਾਂ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਵੀ ਚੁੱਪੀ ਤੋੜੀ ਜਾਂਦੀ ਹੈ ਕਿ ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ ਤੇ ਪਾਰਟੀ ਨੇ ਮੈਨੂੰ ਇੰਨਾ ਜ਼ਿਆਦਾ ਮਾਨ ਸਨਮਾਨ ਦਿੱਤਾ ਤਾਂ ਮੈਂ ਪਾਰਟੀ ਦੇ ਨਾਲ ਕਦੇ ਵੀ ਗੱਦਾਰੀ ਜਾਂ ਧੋਖਾ ਨਹੀਂ ਕਰਾਂਗਾ। ਤੇ ਉਸ ਤੋਂ ਵੀ ਵੱਡੀ ਗੱਲ ਹੈ ਸ਼ੀਤਲ ਅੰਗੁਰਾਲ, ਕਿਉਂਕਿ ਸ਼ੀਤਲ ਅੰਗੁਰਾਲ ਦੀ ਜਿਹੜੀ ਸਿਆਸਤ ਹੈ ਉਸ ਦੀ ਸ਼ੁਰੂਆਤ ਹੈ ਉਹ ਭਾਜਪਾ ਤੋਂ ਹੀ ਹੋਈ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਨੇ। ਆਪਰੇਸ਼ਨ ਲੋਟਸ ਨੂੰ ਲੈ ਕੇ ਸ਼ੀਤਲ ਅੰਗੁਰਾਲ ਵੱਲੋਂ ਸਭ ਤੋਂ ਵੱਧ ਰੌਲਾ ਪਾਇਆ ਗਿਆ ਸੀ, ਪੰਜਾਬ ਪੁਲਿਸ ਤੱਕ ਵੀ, ਡੀਜੀਪੀ ਤੱਕ ਉਹਨਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਸਨ। ਤਾਂ ਹੁਣ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਆਪਰੇਸ਼ਨ ਲੋਟਸ ਉਸ ਵਕਤ ਭਾਜਪਾ ਵੱਲੋਂ ਚਲਾਇਆ ਗਿਆ ਸੀ ਜਾਂ ਨਹੀਂ, ਪਰੰਤੂ ਸੁਸ਼ੀਲ ਕੁਮਾਰ ਰਿੰਕੂ ਤਾਂ ਸ਼ੀਤਲ ਅੰਗੁਰਾਲ ਨੇ ਪੰਜਾਬ ਦੀ ਸੱਤਾ ਦੇ ਵਿੱਚ ਜੋ ਵੱਡਾ ਫੇਰਬਦਲ ਕੀਤਾ ਹੈ, ਉਸ ਦੀ ਉਮੀਦ ਕਿਸੇ ਵੀ ਵਿਅਕਤੀ ਨੇ ਇਹਨਾਂ ਪਾਸੋਂ ਨਹੀਂ ਲਗਾਈ ਸੀ। ਸੋ ਤੁਸੀਂ ਵੀ ਕੀ ਸੋਚਦੇ ਹੋ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।